ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਅਸੀਂ ਅਕਸਰ ਦੇਖਦੇ ਜ਼ਿਆਦਾਤਰ ਪ੍ਰਵਾਸੀਆਂ ਦੀ ਰੇਹੜੀਆਂ ਉੱਤੇ ਖਾਣ ਪੀਣ ਦੀ ਤੇ ਬਹੁਤ ਰਸ਼ ਹੁੰਦਾ, ਤੇ ਤੁਹਾਨੂੰ ਉੱਥੇ ਤਸਵੀਰਾਂ ਵਿਖਾਵਾਂਗੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਖਾਲਸਾ ਕਾਲਜ ਫॉर ਵੂਮਨ ਦੇ ਬਾਹਰ ਦੀਆਂ, ਜਿੱਥੇ ਕਿ ਪੰਜਾਬੀ ਨੌਜਵਾਨ, ਗੁਰਸਿੱਖ ਨੌਜਵਾਨ, ਜਿਹਨੇ ਕਿ ਛੋਟਾ ਜਿਹਾ ਕਾਰੋਬਾਰ ਸ਼ੁਰੂ ਕੀਤਾ ਖਾਣ ਪੀਣ ਦਾ, ਪਰ ਵਿਹਲਾ ਵਾ, ਕੰਮਕਾਰ ਨਹੀਂ ਚੱਲਦਾ। ਕੀ ਹਾਲਾਤ ਹੋ ਗਏ ਨੇ ਸਾਡੇ ਪੰਜਾਬੀਆਂ ਦੇ, ਸਭ ਤੋਂ ਪਹਿਲਾਂ ਤਾਂ ਤਸਵੀਰਾਂ ਸਾਂਝੀ ਕਰਾਂਗੇ। ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਇਹ ਗੁਰਸਿੱਖ ਨੌਜਵਾਨ ਜਿਸ ਦਾ ਨਾਮ ਵਿਕਰਮ ਆ, ਕੀ ਹਾਲਾਤ ਨੇ, ਗੁਰੂ ਦਾ ਸਿੰਘ ਆ, ਅੰਮ੍ਰਿਤ ਛਕਿਆ ਹੋਇਆ ਵਾ, ਸ੍ਰੀ ਸਾਹਿਬ ਪਾਇਆ ਹੋਇਆ ਵਾ, ਕੀ ਹਾਲਾਤ ਨੇ। ਸਟੈਂਡਰਡ ਲੱਸੀ ਵਾਲਾ ਤੁਸੀਂ ਦੇਖ ਸਕਦੇ ਹੋ, ਨਿੰਬੂ ਪਾਣੀ ਅਤੇ ਮਿੱਠੀ ਲੱਸੀ, ਜਲ ਜੀਰਾ ਸ਼ਰਬਤ, ਦਹੀਂ ਭੱਲੇ ਤੇ ਚਾਟੀ ਲੱਸੀ ਇਹ ਨੌਜਵਾਨ ਵੇਚਦਾ, ਪਰ ਕੰਮਕਾਰ ਨਹੀਂ ਚੱਲਦਾ। ਹਾਲਾਤ ਕੀ ਨੇ, ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਿਕਰਮ ਜੀ, ਮੈਂ ਜਿਵੇਂ ਗੱਲ ਕੀਤੀ ਵੀ ਪ੍ਰਵਾਸੀਆਂ ਦੀ ਰੇਹੜੀਆਂ ਤੇ ਤਾਂ ਬੜਾ ਰਸ਼ ਹੁੰਦਾ, ਕਹਿੰਦੇ ਪੰਜਾਬੀ ਖਾਣ ਪੀਣ ਦੇ ਬੜੇ ਸ਼ੌਕੀਨ ਨੇ, ਪਰ ਤੁਹਾਡੀ ਰੇਹੜੀ ਤੇ ਰਸ਼ ਨਹੀਂ ਹੈਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਮ ਦਾ ਸਮਾਂ ਹੋ ਗਿਆ, ਸਵੇਰ ਦਾ ਕਿੰਨੇ ਕੁ ਪੈਸੇ ਵੱਟ ਲਏ ਜੇ, ਤੁਹਾਡਾ ਕੰਮਕਾਰ ਕਿਉਂ ਨਹੀਂ ਚੱਲਦਾ? ਤੁਸੀਂ ਹੁਣ ਵੀ ਇਕੱਲੇ ਬੈਠੇ ਹੋ।
ਵੇਖੋ ਜੀ, ਪ੍ਰਵਾਸੀਆਂ ਕੋਲ ਬਹੁਤ ਸਾਰੀ ਸਫਾਈ ਜਿਹੜੀ ਸਾਡੇ ਕੋਲ ਨਹੀਂ ਹੋਈ, ਠੀਕ ਆ ਜੀ। ਪ੍ਰਵਾਸੀਆਂ ਦਾ ਬਹੁਤ ਸਾਰਾ ਟੇਸਟ ਆ ਜਿਹੜਾ ਸਾਡੇ ਕੋਲ ਨਹੀਂ ਹੈਗਾ।
ਹੂੰ
ਪ੍ਰਵਾਸੀ ਬੜਾ ਕੁਝ ਘੋਲ ਮਿਲਾ ਕੇ ਦੇ ਰਹੇ, ਅਸੀਂ ਉਹ ਨਹੀਂ ਕਰ ਪਾ ਰਹੇ, ਤਾਂ ਕਰਕੇ ਉਹਨਾਂ ਕੋਲ ਜ਼ਿਆਦਾ।
ਹੂੰ ਪਰ ਗੱਲ ਕਰੀਏ, ਕਹਿੰਦੇ ਗੁਰੂ ਦੇ ਸਿੰਘ ਜਿਹੜੇ ਹੁੰਦੇ ਨੇ, ਖਾਸ ਕਰਕੇ ਜਿਹੜੇ ਗੁਰੂ ਦੇ ਸਿੱਖ ਨੇ, ਤੁਸੀਂ ਅੰਮ੍ਰਿਤ ਛਕਿਆ, ਕਹਿੰਦੇ ਸਾਫ ਸਫਾਈ ਬਹੁਤ ਰੱਖਦੇ ਹੋ ਤੁਸੀਂ, ਇਹ ਖਾਣ ਪੀਣ ਦੇ ਕੋਈ ਵੀ ਸਮਾਨ ਬਣਾਉਂਦੇ ਹੋ, ਵਾਹਿਗੁਰੂ ਦਾ ਨਾਮ ਜਪਦੇ ਹੋ, ਸਤਿਨਾਮ ਵਾਹਿਗੁਰੂ ਦਾ ਜਪ ਕੇ ਫਿਰ ਸਮਾਨ ਤਿਆਰ ਕਰਦੇ ਹੋ। ਫਿਰ ਉਹਨਾਂ ਦੀ ਸਫਾਈ ਕਿਸ ਤਰ੍ਹਾਂ ਹੋ ਗਈ, ਤੁਹਾਡੀ ਸਫਾਈ ਜ਼ਿਆਦਾ ਹੋ ਗਈ, ਫਿਰ ਵੀ ਤੁਹਾਡੇ ਤੋਂ ਗਾਹਕ ਨਹੀਂ ਆ ਰਿਹਾ।
ਵੇਖੋ ਜੀ, ਝੂਠ ਕਹਿੰਦੇ ਆ ਜ਼ਿਆਦਾ ਪ੍ਰਭਾਵੀ ਹੋਇਆ ਸੱਚ ਤੇ, ਤੇ ਸਾਡਾ ਸੱਚ ਆ ਜਿਹੜਾ ਅੱਠ ਵੱਜ ਗਏ ਸ਼ਾਮ ਦੇ ਤਾਂ ਵੀ ਨਹੀਂ ਚੱਲਣ, ਤਾਂ ਵੀ ਨਹੀਂ ਵਿਕ ਰਿਹਾ।
ਹੂੰ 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 ਹੂੰ
ਲੋਕਾਂ ਦਾ ਝੂਠ ਦੋ ਵਜੇ ਤੱਕ ਵੇਚ ਕੇ ਵਿਹਲੇ ਹੋ ਗਏ।
ਹੂੰ
ਇਸ ਕਰਕੇ ਤੇ ਸਾਡਾ ਜਿਹੜਾ ਹੈਗਾ ਇਹ ਆਪਣਾ ਘਰ ਦਾ ਸਮਾਨ ਬਣਿਆ ਏ, ਸਾਡੀ ਇਹ ਗਲਤੀ ਆ, ਸਾਡਾ ਤਾਂ ਨਹੀਂ ਵਿਕਣ ਡਿਆ।
ਹੂੰ
ਉਹ ਪਤਾ ਨਹੀਂ ਕਿੱਥੋਂ ਘੋਲ ਮੋਲ ਕੇ ਲਿਆਏ, ਉਹਨਾਂ ਦਾ ਤਾਂ ਵਿਕਦਾ।
ਮੈਨੂੰ ਇਸ ਵੀ ਸ- ਸਵੇਰ ਦੇ ਪੈਸੇ ਕਿੰਨੇ ਵੱਟ ਲਏ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਅੱਠ ਵਜੇ ਚੱਲੇ, ਹੁਣ ਜਾਣ ਦਾ ਸਮਾਂ ਹੋ ਗਿਆ ਵਾ, ਪੈਸੇ ਕਿੰਨੇ ਕੁ ਸਵੇਰ ਦੇ ਵੱਟ ਲਏ ਆ?
ਵੇਖੋ ਜੀ, ਹਜ਼ਾਰ ਪੰਦਰਾਂ ਸੌ ਮੈਂ ਕੋਲੋਂ ਲਾਇਆ ਏ ਤੇ ਆਹ ਦੋ ਢਾਈ ਸੌ ਰੁਪਇਆ ਵਟਿਆ ਸਵੇਰ ਦਾ।
ਹੂੰ
ਹੁਣ ਇਹ ਦਸ ਪਿਛਲੇ ਦਸ ਬਾਰਾਂ ਦਿਨ ਹੋ ਗਏ ਇੱਦਾਂ ਹੀ ਚੱਲਣ ਡਿਆ, ਦਸ ਬਾਰਾਂ ਦਿਨ ਹੋ ਗਏ ਪਿਛਲੇ ਇੱਦਾਂ ਹੀ ਚੱਲਣ ਡਿਆ, ਤੇ ਮੇਰੀ ਜਿਹੜੀ ਹੁਣ ਸਹਿ ਸਹਿਣ ਸ਼ਕਤੀ ਆ ਉਹ ਖਤਮ ਹੁੰਦੀ ਜਾ ਰਹੀ ਆ।
ਹੂੰ ਪਰ ਮੈਨੂੰ ਇਸ ਵੀ ਅਸੀਂ ਦੇਖਿਆ ਤੁਸੀਂ ਚੰਗੀ ਤਰ੍ਹਾਂ ਚੱਲ ਫਿਰ ਨਹੀਂ ਸਕਦੇ। ਦੇਖੋ ਜੀ, ਹੋਇਆ ਕੀ ਆ ਤੁਹਾਨੂੰ? ਤੁਸੀਂ ਠੀਕ ਠਾਕ ਹੋ, ਤੁਹਾਡੇ ਪੈਰਾਂ ਨੂੰ ਕੀ, ਤੁਹਾਡੇ ਹੋਇਆ ਕੀ ਆ, ਤੁਸੀਂ ਕਿਉਂ ਨਹੀਂ ਚੰਗੀ ਤਰ੍ਹਾਂ ਚੱਲ ਪਾ ਰਹੇ?
ਵੇਖੋ ਜੀ, ਮੇਰਾ ਨਗਰ ਹੈਗਾ ਇੱਥੋਂ ਵੀਹ ਕਿਲੋਮੀਟਰ ਪਿੰਡ ਚੰਗਾਵਾਂ, ਤੇ ਉੱਨੀ ਅਪ੍ਰੈਲ ਨੂੰ ਮੈਂ ਇੱਥੋਂ ਕੰਮ ਤੋਂ ਘਰ ਜਾ ਰਿਹਾ, ਗਾੜੀ ਕੁੱਤਾ ਹੈਗਾ, ਉਹਦੇ ਕਾਰਨ ਮੇਰੀ ਲੱਤ ਟੁੱਟ ਗਈ ਆ, ਜਿਹਦੇ ਕਰਕੇ ਡਾਕਟਰ ਨੇ ਕਿਹਾ ਸੀ ਵੀ ਤੂੰ ਚਾਰ ਮਹੀਨੇ ਰੈਸਟ ਕਰ, ਪਰ ਰੈਸਟ ਹੋਈ ਨਹੀਂ।
ਹੂੰ ਹੂੰ ਹੂੰ
ਦੋ ਮਹੀਨੇ ਰੈਸਟ ਹੋਈ, ਫਿਰ ਭੈਣ ਭਰਾਵਾਂ ਨੇ ਸਾਥ ਦਿੱਤਾ, ਉਹਨਾਂ ਨੇ ਕਿਹਾ ਵੀ ਜਿੰਨੇ ਜੋਗੇ ਅਸੀਂ ਕਰਤਾ ਹੀ, ਹੁਣ ਤੂੰ ਚੱਲਣ ਫਿਰਨ ਜੋਗਾ ਹੋ ਗਿਆ, ਆਪਣਾ ਕੰਮ ਕਰ ਤੇ ਆਪਣਾ ਘਰ ਚਲਾ।
ਹੂੰ
ਉਸ ਤੋਂ ਬਾਅਦ ਜੁਲਾਈ ਦੇ ਵਿੱਚ ਮੇਰੀ ਵਾਈਫ ਦਾ ਆਪਰੇਸ਼ਨ ਹੋਣ ਵਾਲਾ ਸੀ ਇਸ ਕਰਕੇ ਮੇਰੇ ਜਿਹੜੇ ਹਾਲਾਤ ਆ ਉਹ ਹੋਰ ਮਾੜੇ ਹੋ ਗਏ।
ਪਰ ਮੈਨੂੰ ਇਸ ਤੋਂ ਹਮੇਸ਼ਾ ਕਹਿਣ ਦਾ ਪੰਜਾਬ ਵਿੱਚੋਂ ਅਹ, ਪ੍ਰਵਾਸੀ ਜਿਹੜੇ ਨੇ ਕਹਿੰਦੇ ਵੀ ਪੰਜਾਬ ਵਿੱਚੋਂ ਬਾਹਰ ਜਾਣੇ ਚਾਹੀਦੇ ਨੇ ਤੇ ਕਹਿੰਦੇ ਵੀ ਇਹ ਚੀਜ਼ ਨੂੰ, ਪਰ ਅਸੀਂ ਦੇਖਿਆ ਪ੍ਰਵਾਸੀ ਕੀ ਭਾਵੇਂ ਚਾਹੇ ਬਾਹਰ ਜਾਣ ਜਾਂ ਨਾ ਜਾਣ, ਪਰ ਜਿਸ ਤਰ੍ਹਾਂ ਦੇ ਪੰਜਾਬੀਆਂ ਦੇ ਹਾਲਾਤ ਹੋ ਗਏ ਨੇ, ਪੰਜਾਬੀ ਪੰਜਾਬੀ ਦਾ ਸਾਥ ਨਹੀਂ ਦੇ ਰਿਹਾ। ਕਿਸ ਤਰ੍ਹਾਂ ਦੇ ਦਿਓ ਚੀਜ਼ ਨੂੰ?
ਵੇਖੋ ਜੀ, ਅਸੀਂ ਰੌਲਾ ਬੜਾ ਪਾਉਂਦੇ ਆ, ਪੰਜਾਬੀ ਕੰਮ ਨਹੀਂ ਕਰਦੇ, ਪੰਜਾਬੀ ਕੰਮ ਕਰਕੇ ਨਹੀਂ ਕੁਛ। ਸਵੇਰੇ ਛੇ ਵਜੇ ਦਾ ਮੈਂ ਉੱਠ ਕੇ ਮਿਹਨਤ ਕਰਦਾ ਏ, ਵਾਹਿਗੁਰੂ ਦਾ ਨਾਮ ਲੈ ਕੇ, ਪ੍ਰਮਾਤਮਾ ਤੋਂ ਕਿਰਪਾ ਕਰਕੇ ਫਿਰ ਆਪਾਂ ਕੰਮ ਸ਼ੁਰੂ ਕਰਦੇ ਹਾਂ ਤੇ ਪੂਰਾ ਦਿਨ ਮਿਹਨਤ ਕਰਦੇ ਹਾਂ।
ਹੂੰ
ਮੈਂ ਸਵੇਰੇ ਨੌ ਵਜੇ ਇੱਥੇ ਪਹੁੰਚ ਜਾਣਾ, ਸਾਰਾ ਕੁਝ ਆਪਣਾ ਘਰੋਂ ਬਣਾ ਕੇ ਲਿਆਈਦਾ ਏ।
ਹੂੰ ਹੂੰ
ਹੁਣ ਰਾਤ ਦੇ ਅੱਠ ਵੱਜ ਗਏ ਆ ਤੇ ਹਿਸਾਬ ਕਿਤਾਬ ਬਿਲਕੁਲ ਡੈੱਡ ਹੋਇਆ ਪਿਆ, ਮਤਲਬ ਕੰਮ ਬਿਲਕੁਲ ਜ਼ੀਰੋ ਹੋਇਆ ਪਿਆ।
ਹੂੰ
ਮਤਲਬ ਜਿਹੜਾ ਖਰਚਾ ਲੱਗ ਰਿਹਾ ਉਹ ਵੀ ਨਹੀਂ ਪੂਰਾ ਹੋ ਰਿਹਾ, ਤੇ ਕਿੰਨੀ ਕੁ ਦੇਰ ਚਲਾ ਸਕਦਾ, ਮੈਨੂੰ ਕਿੰਨਾ ਕੁ ਚਿਰ ਚੱਲੇਗਾ?
ਪਰ ਵਿਕਰਮ ਜੀ, ਮੈਨੂੰ ਇਸ ਹਾਲਾਤ ਕਿਉਂ ਤੁਹਾਡੇ ਇਸ ਤਰ੍ਹਾਂ ਦੇ ਹੋ ਗਏ ਨੇ? ਕਹਿੰਦੇ ਅੰਮ੍ਰਿਤਸਰ ਸਾਹਿਬ ਦੇ ਲੋਕ ਨੇ ਖਾਣ ਪੀਣ ਦੇ ਬਹੁਤ ਸ਼ੌਕੀਨ ਨੇ, ਕਹਿੰਦੇ ਖਾਣ ਪੀਣ ਤੇ ਲੋਕ ਲੱਖਾਂ ਰੁਪਏ ਲਗਾ ਦਿੰਦੇ ਨੇ, ਫਿਰ ਤੁਹਾਡਾ ਕੰਮਕਾਰ ਕਿਉਂ ਨਹੀਂ ਚੱਲਦਾ? ਪੰਜਾਬੀ ਪੰਜਾਬੀ ਦਾ ਸਾਥ ਕਿਉਂ ਨਹੀਂ ਦੇ ਰਿਹਾ? ਤੁਹਾਡੀ ਰੇਹੜੀ ਤੇ ਲੋਕੀ ਪੰਜਾਬੀ ਕਿਉਂ ਨਹੀਂ ਆ ਰਹੇ?
ਵੇਖੋ ਜੀ, ਮੈਂ ਦਹੀਂ ਭੱਲੇ ਦਿੰਦਾ ਤੀਹਾਂ ਦੀ ਪਲੇਟ, ਲੋਕੀ ਰੈਸਟੋਰੈਂਟ 'ਚ ਖਾਂਦੇ ਸੌ ਦੀ, ਠੀਕ ਹੈ ਜੀ।
ਹੂੰ ਬਿਲਕੁਲ।
ਉਹੀ ਦਹੀਂ ਭੱਲੇ ਮੈਂ, ਹਾਲਾਂਕਿ ਮੇਰਾ ਆਪਣਾ ਸਮਾਨ ਆ, ਮੈਂ ਆਪ ਦੁੱਧ ਲੈ ਕੇ ਕਿਸੇ ਮੱਝ ਵਾਲੇ ਕੋਲ ਆਪ ਚਵਾ ਕੇ ਆਪ ਤਿਆਰ ਕਰਦਾ।
ਹੂੰ
ਹਾਲਾਤ ਘਰ ਦੇ ਇੱਦਾਂ ਹੋ ਗਏ ਜੀ, ਸਾਉਣ ਦੇ ਮਹੀਨੇ ਤੋਂ ਇੱਕ ਦਿਨ ਪਹਿਲਾਂ ਮੇਰੇ ਘਰ ਬੇਟੀ ਹੋਈ, ਜਿਹੜੀ ਡਾਕਟਰ ਨੇ ਕਿਹਾ ਮਸ਼ੀਨ 'ਚ ਲਵਾਉਣੀ ਪਊਗੀ, ਤੇ ਮੇਰੇ ਕੋਲ ਨਾ ਪੈਸੇ ਹੋਣ ਕਰਕੇ ਮੈਂ ਉਹ ਵੀ ਨਹੀਂ ਬਚਾ ਪਾਈ।
ਹੂੰ ਹੂੰ ਹੂੰ।
ਮੈਂ ਤੁਹਾਨੂੰ ਦੱਸ ਨਹੀਂ ਸਕਦਾ ਮੇਰੇ ਨਾਲ ਕੀ ਬੀਤ ਰਿਹਾ।
ਪਰ ਗੱਲ ਕਰੀਏ ਵਿਕਰਮ ਜੀ, ਹਾਲਾਤ ਕਹਿੰਦੇ ਇਸ ਤਰ੍ਹਾਂ ਦੇ ਕਿਉਂ ਹੋ ਗਏ ਨੇ? ਕਹਿੰਦੇ ਰਿਸ਼ਤੇਦਾਰ ਭੈਣ ਭਰਾ ਔਖੀ ਸਮੇਂ ਸਾਥ ਦਿੰਦੇ ਨੇ। ਤੁਸੀਂ ਤੇ ਗੁਰੂ ਦੇ ਸਿੰਘ ਨੇ, ਤੁਹਾਡੇ ਤੇ ਬਹੁਤ ਗੁਰੂ ਦੇ ਸਿੰਘ ਜਿਹੜੇ ਚੜ੍ਹਦੀ ਕਲਾ ਵਾਲੇ ਹੋਣਗੇ, ਤੁਹਾਨੂੰ ਜਾਣਦੇ ਵੀ ਹੋਣਗੇ, ਉਹਨਾਂ ਦਾ ਸਾਥ ਕਿਉਂ ਨਹੀਂ ਦਿੱਤਾ? ਜਾ ਕੇ ਦੱਸਿਆ ਸੀ ਵੀ ਭਾਈ ਮੇਰੇ ਘਰੇ ਧੀ ਹੋਈ ਆ, ਮੈਨੂੰ ਤੁਹਾਡੇ ਸਾਥ ਦੀ ਲੋੜ ਆ, ਕਿਉਂ ਨਹੀਂ ਕਿਸੇ ਨੇ ਸਾਥ ਦਿੱਤਾ ਗਿਆ?
ਬਿਲਕੁਲ ਜੀ, ਮੇਰੇ ਫੋਨ ਦੇ ਵਿੱਚ ਦੋ ਢਾਈ ਸੌ ਨੰਬਰ ਆ, ਉਹ 'ਚੋਂ ਪੱਚੀ ਵੀਹ ਪੱਚੀ ਜਣੇ ਇੱਦਾਂ ਦੇ ਆ ਜਿਨ੍ਹਾਂ ਦੇ ਖਾਤੇ 'ਚ ਦੋ ਲੱਖ ਤੋਂ ਲੈ ਕੇ ਵੀਹ ਪੱਚੀ ਲੱਖ ਬੋਲਦਾ।
ਹੂੰ ਹੂੰ
ਮੈਂ ਬੜੇ ਹੱਥ ਜੋੜੇ ਉਹਨਾਂ ਨੂੰ, ਮਿੰਨਤਾਂ ਕੀਤੀਆਂ, ਮੈਂ ਬੜਾ ਕਿਹਾ ਵੀ ਮੇਰੀ ਦਿੱਕਤ ਆ, ਮੈਂ ਤੁਹਾਡੇ ਮੋੜ ਦੇਵਾਂਗਾ, ਪਰ ਕਿਸੇ ਨੇ ਮੇਰੀ ਕੋਈ ਹੈਲਪ ਨਹੀਂ ਕੀਤੀ।
ਹੂੰ ਹੂੰ
ਇੱਥੋਂ ਤੱਕ ਕਿ ਮੇਰੇ ਭੈਣ ਭਰਾ ਜਿੰਨੇ ਜੋਗੇ ਉਹਨਾਂ ਕੀਤਾ, ਮੇਰੇ ਸਾਲੇ ਨੇ ਕੁਝ ਹੈਲਪ ਕੀਤੀ, ਤੇ ਆਪਾਂ ਫਿਰ ਵੀ ਅਗਰ ਮਸ਼ੀਨ 'ਚ ਲੜਕੀ ਬੇਟੀ ਲਵਾਈ, ਉਹ ਮੇਰੇ ਕੋਲ ਨਹੀਂ ਲਵਾਈ ਗਈ, ਜਿਹਦੇ ਕਰਕੇ ਅਸੀਂ ਕੱਖੋਂ ਹੋ ਗਏ ਹੋ ਕੇ ਬੈਠੇ।
ਪਰ ਮੈਨੂੰ ਇਸ ਤੋਂ ਵੀ ਇਹ ਜਿਹੜਾ ਸਾਰੀ ਉਮਰ ਦਾ ਆਪਾਂ ਨੂੰ ਦੁੱਖ ਰਹੂਗਾ, ਸਾਰੀ ਉਮਰ ਦਾ ਬਗੋਚਾ ਰਹੂਗਾ, ਸਾਰੀ ਉਮਰ ਇਸ ਚੀਜ਼ ਦਾ ਪਛਤਾਵਾ ਵੀ ਰਹੂਗਾ ਵੀ ਪੈਸੇ ਕੋਲੋਂ ਧੀ ਨਹੀਂ ਬਚਾ ਸਕੇ, ਕਿਸੇ ਨੇ ਸਾਥ ਨਹੀਂ ਤਾਂ ਮਾੜੇ ਸਮੇਂ 'ਚ ਸ਼ਾਇਦ ਕੋਈ ਸਾਥ ਦੇ ਦਿੰਦਾ ਤੇ ਅੱਜ ਤੁਹਾਡੀ ਧੀ ਤੁਹਾਡੇ ਹੱਥ 'ਚ ਹੋਣੀ, ਤੁਹਾਡੀ ਝੋਲੀ ਹੋਣੀ ਸੀ, ਪਰ ਅੱਜ ਧੀ ਤੁਹਾਡੇ ਤੋਂ ਚਲੀ ਗਈ ਆ। ਕਿ ਲੱਗਦਾ ਸਾਰੀ ਉਮਰ ਇਸ ਚੀਜ਼ ਦਾ ਪਛਤਾਵਾ ਰਹੂਗਾ?
ਬਿਲਕੁਲ ਜੀ ਬਿਲਕੁਲ, ਸਾਰੀ ਉਮਰ ਪਛਤਾਵਾ ਰਹੂ। ਸ਼ਾਇਦ ਉਹ ਸਾਡੇ ਕੋਲ ਰਹਿਣੀ ਹੀ ਜਾਂ ਨਹੀਂ, ਮਸ਼ੀਨ 'ਚ ਲਵਾਇਆ ਵੀ, ਪਰ ਇਹ ਤਾਂ ਦੁੱਖ ਹੈਗਾ ਅਗਰ ਲਵਾ ਦਿੰਦੇ ਤੇ ਹੁਣ ਉਹ ਸਦਾ ਲਈ ਸਾਰੀ ਉਮਰ ਲਈ ਦੁੱਖ ਰਹਿਣਾ ਹੈ।
ਹੂੰ ਹੂੰ
ਕਿਸੇ ਨੇ, ਜਥੇਬੰਦੀ ਨੇ, ਕਿਸੇ ਆਗੂ ਨੇ, ਕਿਸੇ ਪੰਥਕ ਆਗੂ ਨੇ, ਕਿਸੇ ਸਿੰਘ ਨੇ ਸਾਨੂੰ ਆ ਕੇ ਇਹ ਨਹੀਂ ਕਿਹਾ ਕਿ ਸ਼ਾਬਾਸ਼, ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ, ਬਹੁਤ ਵਧੀਆ ਕਰ ਰਹੇ ਹੋ।
ਹੂੰ ਹੂੰ
ਕਿਸੇ ਨੇ ਨਹੀਂ ਕਿਹਾ। ਅਗਰ ਮੈਂ ਇੱਥੇ ਕੋਈ ਮਾੜਾ ਜਾਂ ਗਲਤ ਕੰਮ ਸ਼ੁਰੂ ਕਰ ਲਿਆ ਨਾ, ਸ੍ਰੀ ਸਾਹਿਬ ਪਾ ਕੇ, ਤੇ ਮੇਰੇ ਤੇ ਬੜੇ ਸਾਰੇ ਚੜ੍ਹ ਕੇ ਆਉਣਗੇ।
ਕਿਸ ਤਰ੍ਹਾਂ ਦਾ ਗਲਤ ਕੰਮ?
ਮੈਂ ਉਸ ਬਾਰੇ ਵੈਸੇ ਸੋਚਣਾ ਵੀ ਮੇਰੇ ਵਾਸਤੇ ਪਾਪ ਆ, ਪਰ ਮੇਰਾ ਹੁਣ ਆਹ ਜਿਹੜਾ ਕੰਮ ਚੱਲੇ ਤੇ ਮੈਂ ਉਹਦੇ ਬਾਰੇ ਨਾ ਸੋਚਾਂ।
ਹੂੰ ਪਰ ਮੈਨੂੰ ਇਸ ਤੋਂ ਮੈਨੂੰ ਵੀ ਪਤਾ ਲੱਗਾ ਵੀ ਤੁਸੀਂ ਆਪਣੀ ਘਰ ਦੀ ਨੂੰ ਛੁੱਟੀ ਦਿਵਾਉਣਾ ਸੀ ਹਸਪਤਾਲ ਵਿੱਚੋਂ, ਤੁਹਾਡੇ ਕੋਲ ਪੈਸੇ ਤੱਕ ਨਹੀਂ ਸੀ।
ਠੀਕ ਹੈ ਜੀ।
ਕਹਿੰਦੇ ਤੁਸੀਂ ਆਪਣਾ ਮੋਟਰਸਾਈਕਲ ਜਿਹੜਾ ਵੇਚ ਦਿੱਤਾ, ਇਹਦੇ ਵਿੱਚ ਕਿੰਨੀ ਸੱਚਾਈ ਆ?
ਇਹਦੇ ਵਿੱਚ ਸੌ ਪਰਸੈਂਟ ਸੱਚਾਈ ਆ ਜੀ। ਤੁਸੀਂ ਦਸ ਬਾਰਾਂ ਹਜ਼ਾਰ ਡਾਕਟਰ ਨੇ ਬਿੱਲ ਬਣਾਤਾ, ਫਿਰ ਉਹ ਨਾ ਪੈਸੇ ਹੋਣ ਕਾਰਨ ਦਵਾਈ ਵੀ ਲੈਣੀ ਸੀ, ਸਾਰਾ ਕੁਝ ਕਰਨਾ ਸੀ, ਫਿਰ ਟੈਂਕੇ ਵੀ ਖੁਲਾਉਣੇ ਸੀ, ਫਿਰ ਦਵਾਈ ਬੂਟੀ ਵੀ ਲਾਣੀ ਸੀ।
ਹੂੰ ਹੂੰ
ਪੱਚੀ ਹਜ਼ਾਰ ਰੁਪਈਏ ਦਾ ਜਿਹੜਾ ਖਰਚਾ ਜਿਹੜਾ ਆ ਗਿਆ, ਜਿਹੜਾ ਮੈਂ ਬਾਈ ਹਜ਼ਾਰ ਦਾ ਆਪਣਾ ਮੋਟਰਸਾਈਕਲ ਵੇਚਿਆ, ਫਿਰ ਜਾ ਕੇ ਆਪਣੇ ਮੈਂ ਵਾਈਫ ਨੂੰ ਘਰ ਲੈ ਗਿਆ।
ਪਰ ਕਹਿੰਦੇ ਵੀ ਖਾਸ ਕਰਕੇ ਲੋਕਾਂ ਨੇ ਵੀ ਸਵਾਲ ਕਰਦੇ ਆ ਵੀ ਸਰਕਾਰੀ ਹਸਪਤਾਲ ਬਣੇ ਨੇ, ਸਿੱਖ ਜਥੇਬੰਦੀਆਂ ਦੇ ਹਸਪਤਾਲ ਬਣੇ ਨੇ, ਤੁਸੀਂ ਉੱਥੇ ਲੈ ਜਾਣਾ ਸੀ ਘਰਦਿਆਂ ਨੂੰ, ਤੁਹਾਡਾ ਫ੍ਰੀ ਇਲਾਜ ਹੋ ਜਾਣਾ ਸੀ। ਤੁਸੀਂ ਤੇ ਗੁਰੂ ਸਿੰਘ ਜੋ ਤਾਂ ਮੈਂ ਛਕਿਆ ਆ, ਫਿਰ ਤੁਸੀਂ ਪ੍ਰਾਈਵੇਟ ਕਿਉਂ ਲੈ ਗਏ? ਲੋਕਾਂ ਬਹੁਤ ਸਵਾਲ ਕਰਨੇ ਤੁਹਾਡੇ ਉੱਤੇ।
ਵੇਖੋ ਜੀ, ਅਸੀਂ ਬੜਾ ਕੁਝ ਕੀਤਾ, ਸਰਕਾਰੀ ਵੀ ਗਿਆ, ਉਹ ਕਹਿੰਦੇ ਤੁਹਾਡਾ ਆਹ ਕਾਰਡ ਨਹੀਂ ਚੱਲਣਾ, ਨਵਾਂ ਕਾਰਡ ਬਣਾਓ।
ਹੂੰ
ਜਥੇਬੰਦੀਆਂ ਦੇ ਹਸਪਤਾਲ ਵੀ ਗਿਆ, ਪ੍ਰਾਈਵੇਟ ਵੀ ਗਿਆ, ਸਾਰਾ ਕੁਝ ਕੀਤਾ, ਪਰ ਜਿਸ ਵੇਲੇ ਰਾਤ ਉਹਨੂੰ ਮਤਲਬ ਇੱਥੋਂ ਤੱਕ ਨੌਬਤ ਆਈ ਵੀ ਦਵਾ ਦਵ ਸਾਰਾ ਕੁਝ ਸਾਨੂੰ ਇੰਨੀ ਛੇਤੀ ਕਰਨਾ ਪਿਆ ਵੀ ਲਾਗੇ ਡਿੱਗਣਾ ਪਿਆ।
ਹੂੰ ਪਰ ਮੈਨੂੰ ਇਸ ਤੋਂ ਵੀ ਅਸੀਂ ਦੇਖਿਆ, ਖਾਸ ਕਰਕੇ ਮੈਂ ਆਪਣੇ ਕੈਮਰਾ ਕੋਲ ਲੈ ਕੇ ਆਵੇ, ਤੁਸੀਂ ਤੇ ਜਿਹੜਾ ਪੰਜ ਪੌੜੀਆਂ ਜਪਜੀ ਸਾਹਿਬ ਦਾ ਪਾਠ ਮੂੰਹ ਜ਼ਬਾਨੀ ਸੁਣਾਉਣ ਤੇ ਇੱਕ ਗਲਾਸ ਫ੍ਰੀ ਲੋਕਾਂ ਨੂੰ, ਜਿਹੜਾ ਕਿ ਸੰਗਤ ਆਉਂਦੀ ਆ, ਚਾਹੇ ਉਹ ਚਾਟੇ ਦੀ ਲੱਸੀ ਆ, ਚਾਹੇ ਨਿੰਬੂ ਪਾਣੀ ਫ੍ਰੀ ਪਿਆਉਂਦੇ ਹੋ। ਤੁਸੀਂ ਤੇ ਸਿੱਖੀ ਸੇਵਾ ਵੀ ਕਰ ਰਹੇ ਹੋ, ਲੋਕਾਂ ਨੂੰ ਸਿੱਧੇ ਰਾਹ ਲਾ ਰਹੇ ਹੋ, ਬੱਚਿਆਂ ਲੋਕਾਂ ਦੇ ਨੂੰ ਜਿਹੜੇ ਕੇਸ ਕਤਲ ਕਰਾ ਰਹੇ ਹੋ, ਸਿੱਖੀ ਨਾਲ ਜੋੜ ਰਹੇ ਹੋ, ਫਿਰ ਵੀ ਤੁਹਾਡਾ ਕਿਸੇ ਨੇ ਸਾਥ ਨਹੀਂ ਦਿੱਤਾ ਅੱਗੇ।
ਬਿਲਕੁਲ ਜੀ ਬਿਲਕੁਲ, ਸ਼ਾਇਦ ਹੋ ਸਕਦਾ ਵੀ ਮੇਰੀ ਇੱਕ ਨੈਗੇਟਿਵ ਗੱਲ ਹੋਵੇ ਜਾਂ ਨੈਗੇਟਿਵ ਪੁਆਇੰਟ ਹੋਵੇ ਵੀ ਵੀਰ ਇੱਥੇ ਝੂਠ ਚੱਲਣਾ ਹੀ, ਸੱਚ ਦੀ ਗੱਲ ਕਰੇਗਾ ਤੇ ਮਰੇਗਾ, ਉਹ ਹਾਲ ਮੇਰੇ ਨਾਲ।
ਹੂੰ ਹੂੰ ਮਨ ਕਿੰਨਾ ਕੁ ਡੋਲਿਆ ਚੀਜ਼ ਨੂੰ ਲੈ ਕੇ, ਦੁੱਖ ਕਿੰਨਾ ਹੋਇਆ ਤੇ ਪਛਤਾਵਾ ਕਿੰਨਾ ਕੁ ਰਹੂਗਾ ਵੀ ਅੱਜ ਪੈਸੇ ਖਣੋਂ ਮੇਰੀ ਧੀ ਚਲ ਗਈ ਆ, ਅੱਜ ਇਹ ਪੈਸੇ ਹੁੰਦੇ ਤੇ ਮੇਰੀ ਧੀ ਮੇਰੇ ਕੋਲ ਹੋਣੀ ਸੀ।
ਦੁੱਖ ਸਾਰੀ ਉਮਰ ਦਾ, ਪਛਤਾਵਾ ਵੀ ਸਾਰੀ ਉਮਰ ਦਾ।
ਹੂੰ
ਹੁਣ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਮੈਂ ਨਾ ਤਾਂ ਰਾਤ ਨੂੰ ਨੀਂਦ ਆ ਰਹੀ ਆ, ਨਾ ਰੋਟੀ ਖਾਣ ਨੂੰ ਦਿਲ ਕਰ ਰਿਹਾ ਹੈ, ਨਾ ਕੋਈ ਕੰਮ ਕਰਨ ਨੂੰ ਜੀਅ ਕਰ ਰਿਹਾ ਹੈ। ਘਰ ਦੇ ਹਾਲਾਤ ਮਾੜੇ ਹੁੰਦੇ ਜਾ ਰਿਹਾ, ਕੰਮ ਚੱਲ ਨਹੀਂ ਰਿਹਾ ਤੇ ਡਿਪਰੈਸ਼ਨ 'ਚ ਜ਼ਿਆਦਾ ਜਾ ਰਿਹਾ ਮੈਂ, ਦਿਮਾਗੀ ਪਰੇਸ਼ਾਨੀ ਜ਼ਿਆਦਾ ਆ ਰਹੀ ਆ।
ਹੂੰ
ਜਦੋਂ ਮੈਂ ਆਪਣੀ ਵਾਈਫ ਨੂੰ ਦੱਸਿਆ ਵੀ ਆਹ ਚੱਕਰ ਬਣਿਆ, ਉਹਨੇ ਮੈਨੂੰ ਬਹੁਤ ਕੁਛ ਕਿਹਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਮੈਨੂੰ ਬੜਾ ਕੁਝ ਸੁਣਨਾ ਪੈ ਰਿਹਾ, ਸਮਝ ਨਹੀਂ ਆ ਰਹੀ ਕੀ।
ਹੂੰ ਪਰ ਕਹਿੰਦੇ ਲੋਕਾਂ ਨੇ ਸਵਾਲ ਕਰਨੇ ਆ ਵੀ ਗੁਰੂ ਦਾ ਸਿੰਘ ਇੰਨੀ ਜਲਦੀ ਘਬਰਾ ਗਿਆ, ਜੇ ਕਿ ਕੰਮ ਕਾਰ ਨਹੀਂ ਚੱਲਿਆ ਤੇ ਕਹਿੰਦਾ ਵੀ ਮੈਂ ਮਾਸ ਆਂਡੇ ਤੱਕ ਲਾ ਲੈਣੇ ਆ। ਕੀ ਲੱਗਦਾ ਨਹੀਂ ਗੁਰੂ ਸਿੰਘ ਤੇ ਕਹਿੰਦੇ ਬਹੁਤ ਤਾਕਤਵਰ ਹੁੰਦੇ ਨੇ, ਕਹਿੰਦੇ ਬੰਦਿਆਂ ਤੇ ਮਾੜੇ ਚੰਗੇ ਦਿਨ ਆਉਂਦੇ ਨੇ, ਬੰਦੇ ਨੂੰ ਘਬਰਾਉਣਾ ਚਾਹੀਦਾ। ਲੋਕਾਂ ਨੇ ਬਹੁਤ ਸਵਾਲ ਕਰਨੇ ਆ, ਕਹਿੰਦੇ ਗੁਰੂ ਸਿੰਘ ਤੇ ਹਮੇਸ਼ਾ ਡਟ ਕੇ ਰਹਿੰਦਾ, ਮਾੜੇ ਸਮੇਂ 'ਚ ਵੀ ਗੁਰੂ ਦਾ ਨਾਂ ਲੈਂਦਾ ਤੇ ਘਬਰਾਉਂਦਾ ਨਹੀਂ ਆ। ਕੀ ਇਹ ਜਵਾਬ ਦੋਗੇ ਲੋਕਾਂ ਨੂੰ?
ਮੈਂ ਹੱਥ ਜੋੜ ਕੇ ਮਾਫੀ ਮੰਗਦਾ ਜੇ ਮੈਂ ਗਲਤ ਕੁਝ ਕਿਹਾ ਹੈ, ਪਰ ਜੇ ਮੇਰਾ ਇਹੋ ਹੀ ਚੱਲੇ, ਜੇ ਮੇਰਾ ਇਹੋ ਹੀ ਚਲਾ ਦੇਣ ਮੇਰੇ ਜਿਹੜੇ ਅੰਮ੍ਰਿਤਸਰ ਸ਼ਹਿਰ ਵਾਸੀ, ਮੈਂ ਕਿਉਂ ਸੋਚਾਂ ਗਲਤ ਕੰਮ ਵਾਸਤੇ ਕਿਉਂ ਜਾਵਾਂ, ਕਿਉਂ ਮੈਂ ਕਰਾਂ, ਕਿਉਂ ਮੈਂ ਕੁਝ ਹੋਰ ਫੜਾਂ?
ਹੂੰ
ਕਿਉਂਕਿ ਦੇਖੋ, ਅਗਰ ਮੇਰਾ ਕੋਲ ਅੱਜ ਪੈਸੇ ਹੁੰਦੇ ਤਾਂ ਅੱਜ ਇਹ ਸਭ ਕੁਝ ਨਾ ਹੁੰਦਾ, ਮੈਂ ਨਾ ਸੋਚਦਾ।
ਹੂੰ
ਹੁਣ ਮੈਨੂੰ ਸੋਚਣਾ ਪੈ ਰਿਹਾ, ਗਲਤ ਪਾਸੇ ਜਾਣਾ ਪੈ ਰਿਹਾ।
ਹੂੰ
ਜੇ ਮੈਂ ਇੱਥੇ ਗਲਤ ਕਰਤਾ, ਮੇਰੇ ਤੋਂ ਬੜੀਆਂ ਚੜ੍ਹ ਕੇ ਆਉਣਗੀਆਂ ਜਥੇਬੰਦੀਆਂ ਜਿਨ੍ਹਾਂ ਨੂੰ ਮੈਂ ਜਾਣਦਾ ਨਹੀਂ।
ਹੂੰ
ਮੈਂ ਅੱਜ ਸਹੀ ਹਾਂ ਤੇ ਮੇਰੀ ਕੋਈ ਬਾਂਹ ਨਹੀਂ ਫੜਦਾ।
ਪਰ ਕੀ ਲੱਗਦਾ ਨਹੀਂ ਤੁਸੀਂ ਗੁਰੂ ਦੇ ਲਾਡਲੇ ਸਿੰਘ ਜੇ ਅੰਮ੍ਰਿਤ ਛਕਿਆ ਆ, ਬੜੇ ਆਪਣੇ ਆਪ ਨੂੰ ਮੈਂ ਕਹਿੰਦਾ ਤੁਸੀਂ ਕਰਮਾਂ ਵਾਲੇ ਜੀ ਹੋ। ਅਸੀਂ ਨਹੀਂ ਅੰਮ੍ਰਿਤ ਛਕਿਆ, ਅਸੀਂ ਆਪਣੇ ਆਪ ਨੂੰ ਕਰਮਾਂ ਵਾਲੇ ਨਹੀਂ ਸਮਝਦੇ। ਗੁਰੂ ਨੇ ਤੁਹਾਡੇ ਤੇ ਮੋਹਰ ਲਾਈ ਆ, ਤੁਸੀਂ ਵਿਰਲੇ ਸਿੱਖ ਹੋ, ਕਰਮਾਂ ਵਾਲੇ ਹੋ। ਪਰ ਜੋ ਇਸ ਤਰ੍ਹਾਂ ਦੇ ਆਪਣੇ ਆਪ ਨੂੰ ਤੁਸੀਂ ਗੱਲਾਂ ਕਰੋਗੇ ਵੀ ਮੈਂ ਅੰਮ੍ਰਿਤ ਛਕ ਕੇ ਇੱਥੇ ਮੀਟ ਲਾ ਲਾ, ਆਂਡੇ ਲਾ ਲਾ, ਕੀ ਲੱਗਦਾ ਨਹੀਂ ਆਪਣੇ ਆਪ ਨੂੰ ਕਿਤੇ ਗੁਰੂ ਸਾਹਿਬ ਦੀ ਨਾਰਾਜ਼ਗੀ ਮਿਲੂਗੀ? ਜਿੱਥੇ ਜੇ ਮਿਲੂਗੀ, ਲੋਕਾਂ ਨੇ ਵੀ ਬਹੁਤ ਚੰਗਾ ਮਾੜਾ ਤੁਹਾਨੂੰ ਕਹਿਣਾ ਇਸ ਚੀਜ਼ ਨੂੰ ਲੈ ਕੇ। ਕਿ ਲੱਗਦਾ ਨਹੀਂ ਗੁਰੂ ਦੇ ਸਿੰਘ ਡੋਲਦੇ ਨਹੀਂ ਹੁੰਦੇ, ਕਹਿੰਦੇ ਘਬਰਾਉਂਦੇ ਨਹੀਂ ਆ, ਚਾਹੇ ਬੰਦ ਬੰਦ ਕਟਾਇਆ ਜਾਵੇ, ਚਾਹੇ ਜਿਸ ਤਰ੍ਹਾਂ ਮਰਜ਼ੀ ਮਾੜਾ ਸਮਾਂ ਆ ਜਾਏ। ਕੀ ਕਹੋਗੇ?
ਤੁਸੀਂ ਦੱਸੋ ਕੀ ਕਰ
ਮੇਰੇ ਤੇ ਇਹੋ ਸਲਾਹ ਵਾ, ਗੁਰੂ ਦੇ ਸਿੰਘ ਜੀ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ ਗੁਰੂ ਸਾਹਿਬ ਦੇ ਅੱਗੇ ਵੀ ਕਦੀ ਮਨ 'ਚ ਵਿਚਾਰ ਨਾ ਲਿਆਇਆ ਕਰੋ ਵੀ ਮੈਂ ਗੁਰੂ ਸਾਹਿਬ ਦਾ ਅੰਮ੍ਰਿਤ ਛਕ ਕੇ ਮੈਂ ਮਾੜੇ ਕੰਮਾਂ ਵੱਲ ਜਾਵਾਂ, ਮਾੜੇ ਕੰਮ ਸ਼ੁਰੂ ਕਰਾਂ। ਸੱਚੇ ਪਾਤਸ਼ਾਹ ਗਾੜੀ ਇਹੋ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਇਸੇ ਜਬਰ ਕਿਰਪਾ।
ਸਾਡੇ
ਕਹਿੰਦੇ ਉਸੇ ਘਰ ਦੇਰ ਆ ਅੰਧੇਰ ਨਹੀਂ ਆ, ਅੱਜ ਨਹੀਂ ਤੇ ਕੱਲ੍ਹ ਜ਼ਰੂਰ ਸੁਣੂਗਾ। ਪਰ ਜਿਹੜਾ ਬੰਦਾ ਘਬਰਾ ਗਿਆ, ਜਿਹੜਾ ਬੰਦਾ ਉਸ ਲਾਈਨ 'ਚੋਂ ਰਹਿ ਗਿਆ, ਤੇ ਮੈਨੂੰ ਲੱਗਦਾ ਉਹਦੀ ਵਾਰੀ ਨਹੀਂ ਆਉਣੀ। ਕੀ ਤਾਂ ਗੁਰੂ ਸਾਹਿਬ ਤੁਹਾਡੀ ਪ੍ਰੀਖਿਆ ਨਹੀਂ ਲੈਂਦੇ ਕਿਤੇ?
ਬਿਲਕੁਲ ਬਿਲਕੁਲ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਪੰਜਾਬੀ ਕਹਿੰਦੇ ਸਾਡੇ ਕੰਮ ਨਹੀਂ ਕਰਦੇ, ਮਿਹਨਤ ਨਹੀਂ ਕਰਦੇ, ਇਹ ਕੁਛ ਕਰ ਨਹੀਂ ਸਕਦੇ।
ਹੂੰ ਹੂੰ
ਕਰੇ ਕਿੱਦਾਂ?
ਹੂੰ
ਸਾਥ ਕਿਉਂ ਨਹੀਂ ਦਿੰਦੇ? ਜੇ ਮੇਰੇ ਵਰਗਾ ਕੋਈ ਵੀਰ ਕਰਦਾ ਏ, ਕਿਉਂ ਨਹੀਂ ਸਾਥ ਦਿੰਦਾ?
ਬਿਲਕੁਲ ਪੰਜਾਬੀਓ, ਤੁਸੀਂ ਦੇਖਿਆ ਵੀ ਗੁਰੂ ਦਾ ਸਿੰਘ ਆ ਡੋਲਿਆ ਹੋਇਆ, ਥੋੜਾ ਘਬਰਾਇਆ ਹੋਇਆ, ਕਿਉਂਕਿ ਕਹਿੰਦੇ ਜਦੋਂ ਘਰ ਦੇ ਮਾੜੇ ਹਾਲਾਤ ਹੋਣ, ਘਰ ਵਿੱਚ ਆਟਾ ਖਾਣ ਨੂੰ ਨਾ ਹੋਵੇ ਤੇ ਬੰਦਾ ਚੰਗਾ ਚੰਗਾ ਡੋਲ ਜਾਂਦਾ ਵਾ। ਘਰ 'ਚ ਬਿਮਾਰੀ ਹੋ ਜੇ, ਘਰ 'ਚ ਰੋਗ ਹੋ ਜੇ, ਘਰ 'ਚ ਪੈਸਿਆਂ ਦੀ ਲੋੜ ਹੋ ਜੇ, ਘਰ 'ਚ ਪੈਸਾ ਨਾ ਲੱਭੇ ਤੇ ਬੰਦਾ ਘਬਰਾ ਹੀ ਜਾਂਦਾ ਵਾ। ਇਸ ਕਰਕੇ ਪੰਜਾਬੀਓ, ਪੰਜਾਬੀਆਂ ਦਾ ਸਾਥ ਦਿਓ, ਪ੍ਰਵਾਸੀਆਂ ਵੱਲ ਬਾਹਰ ਜਾਇਓ। ਜੇਕਰ ਤੁਸੀਂ ਪੰਜਾਬੀ ਪੰਜਾਬੀ ਦਾ ਸਾਥ ਨਹੀਂ ਦਿੱਤਾ ਤੇ ਮੈਨੂੰ ਲੱਗਦਾ ਪੰਜਾਬੀ ਵੀ ਇੱਥੇ ਨਹੀਂ ਰਹਿਣੇ। ਤੁਸੀਂ ਦੇਖਿਆ ਬਿਕਰਮ ਸਿੰਘ ਗੁਰੂ ਦਾ ਸਿੰਘ ਆ, ਅੰਮ੍ਰਿਤ ਛਕਿਆ ਹੋਇਆ, ਪਰ ਖਤਮ ਹੋ ਚੁੱਕਿਆ, ਆਪਣੇ ਆਪ ਨੂੰ ਡੋਲਿਆ ਮਹਿਸੂਸ ਕਰ ਰਿਹਾ, ਅੱਜ ਆਪਣੇ ਇਕੱਲਿਆਂ ਮਹਿਸੂਸ ਕਰ ਰਿਹਾ। ਇਸ ਕਰਕੇ ਸਾਡੀ ਹੱਥ ਜੋੜ ਕੇ ਅਪੀਲ ਆ, ਭਾਈ ਸਾਥ ਦਿਓ, ਤੁਹਾਡੇ ਸਾਥ ਦੀ ਲੋੜ ਆ। ਕਿਉਂਕਿ ਬਿਕਰਮ ਅੰਮ੍ਰਿਤਸਰੋਂ ਵੀਹ ਬਾਈ ਕਿਲੋਮੀਟਰ ਦੂਰੋਂ ਆਉਂਦਾ, ਜਿਹੜਾ ਕਿ ਪਿੰਡ ਚੋਗਾਵਾਂ ਅੰਮ੍ਰਿਤਸਰ ਸਾਹਿਬ ਦੇ ਕੋਲ ਆ, ਉੱਥੋਂ ਆਉਂਦਾ ਸੀ ਪਹਿਲਾਂ ਮੋਟਰਸਾਈਕਲ ਤੇ, ਪਰ ਮੋਟਰਸਾਈਕਲ ਵੀ ਜਿਹੜਾ ਵੇਚਣਾ ਪਿਆ ਕਿਸੇ ਮਜਬੂਰੀ ਕਰਕੇ, ਹੁਣ ਬੱਸ ਤੇ ਆਉਂਦਾ। ਪਰ ਤੁਹਾਡੇ ਸਾਥ ਦੀ ਲੋੜ ਆ। ਇੱਕ ਸਾਲ ਹੋ ਗਿਆ ਇਹਨੂੰ ਸੇਵਾ ਕਰਦਿਆਂ ਨੂੰ। ਇੱਥੇ ਜਪਜੀ ਸਾਹਿਬ ਦਾ ਪਾਠ ਜਿਹੜਾ ਕਿ ਜਿਹੜਾ ਸੁਣਾਊਗਾ ਉਸ ਨੂੰ ਇੱਕ ਗਲਾਸ ਫ੍ਰੀ, ਪੰਜ ਪੌੜੀਆਂ ਜਿਹੜਾ ਸੁਣਾਊਗਾ ਉਸ ਨੂੰ ਫ੍ਰੀ ਦਿੱਤਾ ਜਾਊਗਾ ਗਲਾਸ।
ਲੋਕਾਂ ਨੂੰ ਸਿੱਖੀ ਵੱਲ ਜਾ ਰਿਹਾ, ਲੋਕਾਂ ਨੂੰ ਸਿੱਧੇ ਪਾਸੇ ਲਾ ਰਿਹਾ, ਪਰ ਇਹਦਾ ਸਾਥ ਨਹੀਂ ਦਿੱਤਾ ਕਿਸੇ ਨੇ। ਤੁਸੀਂ ਦੇਖਿਆ ਅੱਜ ਦਰਦ ਭਰਿਆ ਹੋ ਕੇ ਅੱਜ ਤੁਹਾਡੇ ਸਾਹਮਣੇ ਆਪਣਾ ਦੁੱਖ ਦੱਸਿਆ, ਤੁਹਾਡਾ ਦਰਦ ਦੱਸਿਆ ਆਪਣਾ। ਐਸੇ ਕਿ ਪੰਜਾਬੀਓ ਸਾਥ ਦਿਓ। ਅ ਕੀ ਅਪੀਲ ਕੀ ਕਰਨਾ ਚਾਹੋਗੇ ਜਾਂਦੇ ਜਾਂਦੇ, ਕੀ ਬੇਨਤੀ ਕਰਨਾ ਚਾਹੋਗੇ?
ਇਹੀ ਬੇਨਤੀ ਆ ਜੀ, ਹੱਥ ਜੋੜ ਕੇ, ਅਗਰ ਗਲਤ ਬੋਲੇਗਾ ਤਾਂ ਉਹਦੇ ਲਈ ਮਾਫੀ ਆ। ਖਾਲਸਾ ਕਾਲਜ ਦੇ ਬੂਹੇ ਗਾੜੀ ਬੈਠਾ ਆ ਮੈਂ, ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ ਮੈਂ ਇੱਥੇ ਹੁੰਨਾ ਜੀ। ਛੇ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ ਮੈਂ ਇੱਥੇ ਹੁੰਨਾ ਜੀ। ਸਾਥ ਦਿਓ, ਪੈਸੇ ਨਹੀਂ ਚਾਹੀਦੇ, ਮੇਰਾ ਕੰਮ ਚੱਲੇ, ਮੇਰਾ ਘਰ ਚੱਲੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਵਿਕਰਮ ਨੇ ਕਿਹਾ ਵੀ ਪੈਸੇ ਨਹੀਂ ਚਾਹੀਦੇ, ਤੁਹਾਡਾ ਸਾਥ ਚਾਹੀਦਾ, ਸਾਥ ਦਿਓ ਤਾਂ ਜੋ ਕਿ ਇਹਦੇ ਮਾੜੇ ਹਾਲਾਤ ਨੇ, ਮਾੜੇ ਦੌਰ ਤੋਂ ਜਿਹੜਾ ਲੰਘਿਆ ਉਹ ਚੰਗਾ ਸਮਾਂ ਆ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, ਅੰਮ੍ਰਿਤਸਰ ਤੋਂ।